ਇੱਕ ਜਾਦੂਈ ਕਹਾਣੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਛੋਟੇ ਜਿਹੇ ਰਾਜ ਵਿੱਚ ਇੱਕ ਸੋਹਣੀ, ਨੇਕ ਦਿਲ ਤੇ ਚੰਗੀ ਕੁੜੀ ਰਹਿੰਦੀ ਸੀ। ਉਸ ਦਾ ਨਾਮ ਸੀ ਸਿੰਡਰੇਲਾ। ਉਹ ਆਪਣੀ ਮਾਂ ਨਾਲ ਬਹੁਤ ਪਿਆਰ ਕਰਦੀ ਸੀ। ਪਰ ਇੱਕ ਦਿਨ ਉਸ ਦੀ ਮਾਂ ਬਹੁਤ ਬਿਮਾਰ ਪੈ ਗਈ। ਮਰਨ ਤੋਂ ਪਹਿਲਾਂ ਮਾਂ ਨੇ ਆਪਣੀ ਧੀ ਦਾ ਹੱਥ ਫੜ ਕੇ ਕਿਹਾ, "ਮੇਰੀ ਪਿਆਰੀ ਬੇਟੀ, ਹਮੇਸ਼ਾ ਚੰਗੀ ਤੇ ਸੱਚੀ ਰਹੀਂ। ਰੱਬ ਹਮੇਸ਼ਾ ਨੇਕ ਦਿਲ ਵਾਲਿਆਂ ਦੀ ਰੱਖਿਆ ਕਰਦਾ ਹੈ।" ਇਹ ਕਹਿ ਕੇ ਮਾਂ ਨੇ ਹਮੇਸ਼ਾ ਲਈ ਅੱਖਾਂ ਮੀਚ ਲਈਆਂ। ਸਿੰਡਰੇਲਾ ਬਹੁਤ ਰੋਈ, ਪਰ ਮਾਂ ਕਦੇ ਵਾਪਸ ਨਾ ਆਈ। ਉਹ ਹਰ ਰੋਜ਼ ਮਾਂ ਦੀ ਕਬਰ ਤੇ ਜਾਂਦੀ, ਫੁੱਲ ਰੱਖਦੀ ਤੇ ਹੰਝੂਆਂ ਨਾਲ ਦੁਆ ਕਰਦੀ ਸੀ। ਸਮਾਂ ਬੀਤਦਾ ਗਿਆ। ਕੁਝ ਸਾਲਾਂ ਬਾਅਦ ਸਿੰਡਰੇਲਾ ਦੇ ਪਿਤਾ ਨੇ ਦੂਜੀ ਸ਼ਾਦੀ ਕਰ ਲਈ। ਨਵੀਂ ਮਾਂ ਆਪਣੇ ਨਾਲ ਆਪਣੀਆਂ ਦੋ ਧੀਆਂ ਵੀ ਲੈ ਕੇ ਆਈ। ਦੋਵੇਂ ਬਹੁਤ ਘਮੰਡੀ ਤੇ ਕਠੋਰ ਸਨ। ਸ਼ੁਰੂ ਵਿੱਚ ਸਭ ਠੀਕ ਲੱਗਦਾ ਸੀ, ਪਰ ਜਲਦੀ ਹੀ ਮਤਰੇਈ ਮਾਂ ਨੇ ਆਪਣਾ ਅਸਲੀ ਚਿਹਰਾ ਦਿਖਾਉਣਾ ਸ਼ੁਰੂ ਕੀਤਾ। ਉਸ ਨੇ ਸਿੰਡਰੇਲਾ ਨੂੰ ਘਰ ਦੀ ਨੌਕਰਾਣੀ ਬਣਾ ਦਿੱਤਾ। ਹੁਣ ਉਹ ਸਵੇਰੇ ਤੋਂ ਰਾਤ ਤੱਕ ਕੰਮ ਕਰਦੀ ਰਹਿੰਦੀ ਸੀ। ਪਾਣੀ ਲਿਆਉਣਾ, ਕੱਪੜੇ ਧੋਣੇ, ਝਾੜੂ ਲਾਉਣਾ, ਖਾਣਾ ਬਣਾਉਣਾ। ਰਾਤ ਨੂੰ ਉਹ ਚੁੱਲ੍ਹੇ ਕੋਲ ਸੌਂਦੀ ਤੇ ਸੁਆਹ ਨਾਲ ਲਿਬੜੀ ਰਹਿੰਦੀ ਸੀ। ਫਿਰ ਵੀ ਸਿੰਡਰੇਲਾ ਦੇ ਦਿਲ ਵਿੱਚ ਕਿਸੇ ਲਈ ਨਫ਼ਰਤ ਨਹੀਂ ਸੀ। ਉਹ ਹਮੇਸ਼ਾ ਹੱਸਦੀ ਤੇ ਸਭ ਨਾਲ ਪਿਆਰ ਨਾਲ ਪੇਸ਼ ਆਉਂਦੀ ਸੀ। ਇੱਕ ਦਿਨ ਪੂਰੇ ਰਾਜ ਵਿੱਚ ਐਲਾਨ ਹੋਇਆ, ਰਾਜਕੁਮਾਰ ਲਈ ਇੱਕ ਸ਼ਾਨਦਾਰ ਸਮਾਰੋਹ ਰੱਖਿਆ ਜਾਵੇਗਾ, ਜਿੱਥੇ ਉਹ ਆਪਣੀ ਜੀਵਨ ਸਾਥਣ ਚੁਣੇਗਾ। ਰਾਜ ਦੀ ਹਰ ਕੁੜੀ ਨੂੰ ਸੱਦਾ ਭੇਜਿਆ ਗਿਆ।
ਸਿੰਡਰੇਲਾ ਦੀਆਂ ਮਤਰੇਈਆਂ ਭੈਣਾਂ ਬਹੁਤ ਖੁਸ਼ ਸਨ। ਉਹਨਾਂ ਨੇ ਸੋਹਣੇ ਕੱਪੜੇ, ਗਹਿਣੇ ਤੇ ਜੁੱਤੀਆਂ ਮੰਗਵਾਈਆਂ। ਸਿੰਡਰੇਲਾ ਉਹਨਾਂ ਦੀ ਤਿਆਰੀ ਵਿੱਚ ਮਦਦ ਕਰਦੀ ਰਹੀ। ਉਹਨਾਂ ਦੇ ਵਾਲ ਬਣਾਉਂਦੀ, ਕੱਪੜੇ ਪ੍ਰੈਸ ਕਰਦੀ, ਗਹਿਣੇ ਸਜਾਉਂਦੀ। ਜਦੋਂ ਉਹ ਸਭ ਤਿਆਰ ਹੋ ਗਈਆਂ, ਸਿੰਡਰੇਲਾ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ, "ਕੀ ਮੈਂ ਵੀ ਉਸ ਸਮਾਰੋਹ ਵਿੱਚ ਜਾ ਸਕਦੀ ਹਾਂ?" ਉਸ ਦੀ ਮਤਰੇਈ ਮਾਂ ਹੱਸ ਪਈ ਤੇ ਕਹਿਣ ਲੱਗੀ, ਤੂੰ ਤੂੰ ਇਸ ਹਾਲਾਤ ਵਿੱਚ ਜਾਵੇਂਗੀ? ਲੋਕ ਹੱਸਣਗੇ ਤੇਰੇ ਤੇ।" ਇਹ ਕਹਿ ਕੇ ਉਹ ਤਿੰਨੇ ਚਲੀਆਂ ਗਈਆਂ ਤੇ ਸਿੰਡਰੇਲਾ ਘਰ ਵਿੱਚ ਇਕੱਲੀ ਰਹਿ ਗਈ। ਰਾਤ ਦਾ ਸਮਾਂ ਸੀ। ਸਿੰਡਰੇਲਾ ਚੁੱਲ੍ਹੇ ਕੋਲ ਬੈਠੀ ਰੋ ਰਹੀ ਸੀ। ਅਚਾਨਕ ਕਮਰੇ ਵਿੱਚ ਇੱਕ ਸੋਹਣੀ ਸੁਨਹਿਰੀ ਰੌਸ਼ਨੀ ਫੈਲ ਗਈ। ਸਿੰਡਰੇਲਾ ਨੇ ਉੱਪਰ ਵੇਖਿਆ। ਉਸ ਦੇ ਸਾਹਮਣੇ ਇੱਕ ਸੋਹਣੀ ਔਰਤ ਖੜ੍ਹੀ ਸੀ। ਉਹ ਸੀ ਉਸ ਦੀ ਜਾਦੂਈ ਮਾਂ, ਫੇਰੀ ਗੌਡਮਦਰ। ਉਹ ਮੁਸਕਰਾਈ ਤੇ ਕਹਿਣ ਲੱਗੀ, "ਕਿਉਂ ਰੋ ਰਹੀ ਹੈ ਮੇਰੀ ਬੇਟੀ?" ਸਿੰਡਰੇਲਾ ਨੇ ਕਿਹਾ, "ਮੈਂ ਵੀ ਉਸ ਸਮਾਰੋਹ ਵਿੱਚ ਜਾਣਾ ਚਾਹੁੰਦੀ ਹਾਂ, ਪਰ ਮੇਰੇ ਕੋਲ ਨਾ ਕੱਪੜੇ ਹਨ, ਨਾ ਜੁੱਤੀਆਂ, ਨਾ ਜਾਣ ਦਾ ਕੋਈ ਸਾਧਨ।" ਫੇਰੀ ਗੌਡਮਦਰ ਮੁਸਕਰਾਈ ਤੇ ਕਹਿਣ ਲੱਗੀ, "ਇਹ ਤਾਂ ਬੜੀ ਆਸਾਨ ਗੱਲ ਹੈ।" ਉਸਨੇ ਆਪਣੀ ਜਾਦੂਈ ਛੜੀ ਹਿਲਾਈ ਤੇ ਬਗੀਚੇ ਵਿੱਚ ਪਿਆ ਇੱਕ ਕੱਦੂ ਸੁਨਹਿਰੀ ਰੱਥ ਬਣ ਗਿਆ। ਚੂਹੇ ਸੋਹਣੇ ਘੋੜੇ ਬਣ ਗਏ। ਇੱਕ ਚੂਹਾ ਕੋਚਮੈਨ ਬਣ ਗਿਆ। ਫਿਰ ਉਸਨੇ ਸਿੰਡਰੇਲਾ ਦੇ ਪੁਰਾਣੇ ਕੱਪੜਿਆਂ ਨੂੰ ਛੂਹਿਆ ਤੇ ਇੱਕ ਚਮਕਦਾਰ ਚਾਂਦੀ ਤੇ ਸੋਨੇ ਦੇ ਗਾਊਨ ਵਿੱਚ ਬਦਲ ਗਏ। ਸਿੰਡਰੇਲਾ ਦੇ ਪੈਰਾਂ ਵਿੱਚ ਚਮਕਦਾਰ ਕੱਚ ਦੀਆਂ ਜੁੱਤੀਆਂ ਆ ਗਈਆਂ। ਫੇਰੀ ਗੌਡਮਦਰ ਨੇ ਕਿਹਾ, "ਹੁਣ ਜਾ ਮੇਰੀ ਬੇਟੀ, ਪਰ ਯਾਦ ਰੱਖੀਂ, ਜਦ ਘੜੀ ਤੇ ਬਾਰਾਂ ਵੱਜਣਗੇ ਤਾਂ ਸਾਰਾ ਜਾਦੂ ਖਤਮ ਹੋ ਜਾਵੇਗਾ।" ਸਿੰਡਰੇਲਾ ਨੇ ਸਿਰ ਹਿਲਾਇਆ, ਆਪਣੀ ਜਾਦੂਈ ਮਾਂ ਦਾ ਧੰਨਵਾਦ ਕੀਤਾ ਤੇ ਰੱਥ ਵਿੱਚ ਬੈਠ ਕੇ ਮਹਿਲ ਵੱਲ ਚੱਲ ਪਈ।
ਜਦ ਉਹ ਮਹਿਲ ਵਿੱਚ ਪਹੁੰਚੀ, ਸਭ ਦੀਆਂ ਨਜ਼ਰਾਂ ਉਸ 'ਤੇ ਟਿਕ ਗਈਆਂ। ਇੰਨੀ ਸੋਹਣੀ ਕੁੜੀ ਕਿਸੇ ਨੇ ਪਹਿਲਾਂ ਕਦੇ ਨਹੀਂ ਵੇਖੀ ਸੀ। ਰਾਜਕੁਮਾਰ ਨੇ ਜਿਵੇਂ ਹੀ ਉਸ ਨੂੰ ਵੇਖਿਆ, ਉਸ ਦੀ ਸਾਰੀ ਦੁਨੀਆ ਰੁਕ ਗਈ। ਉਹ ਅੱਗੇ ਵਧਿਆ ਤੇ ਕਹਿਣ ਲੱਗਾ, "ਕੀ ਮੈਂ ਤੁਹਾਡੇ ਨਾਲ ਨੱਚ ਸਕਦਾ ਹਾਂ?" ਸਿੰਡਰੇਲਾ ਹੌਲੀ ਜਿਹੀ ਮੁਸਕਰਾਈ ਤੇ ਸਿਰ ਝੁਕਾ ਲਿਆ। ਦੋਵੇਂ ਇਕੱਠੇ ਨੱਚਣ ਲੱਗੇ। ਪੂਰੀ ਰਾਤ ਰਾਜਕੁਮਾਰ ਨੇ ਕਿਸੇ ਹੋਰ ਨਾਲ ਇੱਕ ਕਦਮ ਵੀ ਨਹੀਂ ਨੱਚਿਆ। ਸਿੰਡਰੇਲਾ ਨੂੰ ਲੱਗਦਾ ਸੀ ਜਿਵੇਂ ਇਹ ਪਲ ਕਦੇ ਖਤਮ ਨਾ ਹੋਵੇ। ਪਰ ਅਚਾਨਕ ਘੜੀ ਨੇ ਬਾਰਾਂ ਵੱਜਣੇ ਸ਼ੁਰੂ ਕੀਤੇ। ਉਹ ਘਬਰਾ ਗਈ ਤੇ ਦੌੜ ਪਈ। ਰਾਜਕੁਮਾਰ ਉਸ ਦੇ ਪਿੱਛੇ ਦੌੜਿਆ, ਪਰ ਜਦ ਉਹ ਪੌੜੀਆਂ ਉਤਰ ਰਹੀ ਸੀ, ਉਸ ਦੀ ਇੱਕ ਕੱਚ ਦੀ ਜੁੱਤੀ ਉੱਥੇ ਹੀ ਰਹਿ ਗਈ। ਅਗਲੇ ਹੀ ਪਲ ਸਭ ਕੁਝ ਗਾਇਬ ਹੋ ਗਿਆ। ਰੱਥ ਫਿਰ ਕੱਦੂ ਬਣ ਗਿਆ, ਘੋੜੇ ਫਿਰ ਚੂਹੇ ਬਣ ਗਏ ਅਤੇ ਸਿੰਡਰੇਲਾ ਮੁੜ ਆਪਣੇ ਪੁਰਾਣੇ ਕੱਪੜਿਆਂ ਵਿੱਚ ਸੀ। ਅਗਲੇ ਦਿਨ ਰਾਜਕੁਮਾਰ ਨੇ ਪੂਰੇ ਰਾਜ ਵਿੱਚ ਐਲਾਨ ਕਰਵਾ ਦਿੱਤਾ, "ਜਿਸ ਕੁੜੀ ਦਾ ਪੈਰ ਇਸ ਕੱਚ ਦੀ ਜੁੱਤੀ ਵਿੱਚ ਫਿੱਟ ਹੋਵੇਗਾ, ਉਹੀ ਮੇਰੀ ਰਾਣੀ ਬਣੇਗੀ।" ਸਿਪਾਹੀ ਹਰ ਘਰ ਗਏ। ਹਰ ਕੁੜੀ ਨੇ ਜੁੱਤੀ ਪਹਿਨਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਦਾ ਪੈਰ ਫਿੱਟ ਨਹੀਂ ਹੋਇਆ। ਆਖਿਰ ਉਹ ਸਿੰਡਰੇਲਾ ਦੇ ਘਰ ਪਹੁੰਚੇ। ਦੋਵੇਂ ਸੌਤੇਲੀਆਂ ਭੈਣਾਂ ਨੇ ਕੋਸ਼ਿਸ਼ ਕੀਤੀ, ਪਰ ਕਿਸੇ ਦੇ ਜੁੱਤੀ ਮੇਚ ਨਾ ਆਈ। ਸਿੰਡਰੇਲਾ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਕੀ ਮੈਂ ਕੋਸ਼ਿਸ਼ ਕਰ ਸਕਦੀ ਹਾਂ?" ਉਸ ਦੀ ਮਾਂ ਤੇ ਭੈਣਾਂ ਹੱਸ ਪਈਆਂ। "ਤੂੰ? ਤੇਰੇ ਵਰਗੀ ਨੌਕਰਾਣੀ ਦੀ ਕੀ ਹੈਸੀਅਤ?" ਪਰ ਸਿਪਾਹੀ ਨੇ ਕਿਹਾ, "ਰਾਜਕੁਮਾਰ ਦਾ ਹੁਕਮ ਹੈ, ਹਰ ਕੁੜੀ ਨੂੰ ਮੌਕਾ ਮਿਲੇਗਾ।" ਸਿੰਡਰੇਲਾ ਨੇ ਜੁੱਤੀ ਪਹਿਨੀ ਤੇ ਸਭ ਹੈਰਾਨ ਰਹਿ ਗਏ। ਜੁੱਤੀ ਉਸ ਦੇ ਪੈਰ ਵਿੱਚ ਬਿਲਕੁਲ ਫਿੱਟ ਸੀ। ਉਸੇ ਵੇਲੇ ਇੱਕ ਹਲਕੀ ਚਮਕਦਾਰ ਰੌਸ਼ਨੀ ਛਾ ਗਈ ਅਤੇ ਉਹੀ ਜਾਦੂਈ ਮਾਂ ਦੁਬਾਰਾ ਆ ਗਈ।
ਉਸਨੇ ਆਪਣੀ ਛੜੀ ਹਿਲਾਈ ਅਤੇ ਸਿੰਡਰੇਲਾ ਮੁੜ ਆਪਣੇ ਸੋਨੇ ਚਾਂਦੀ ਦੇ ਗਾਊਨ ਵਿੱਚ ਸੀ। ਰਾਜਕੁਮਾਰ ਮੁਸਕਰਾਇਆ ਤੇ ਕਹਿਣ ਲੱਗਾ, "ਤੂੰ ਹੀ ਉਹ ਹੈ ਜਿਸ ਦੀ ਮੈਂ ਤਲਾਸ਼ ਕਰ ਰਿਹਾ ਸੀ।" ਸਿੰਡਰੇਲਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਸ ਵਾਰ ਇਹ ਹੰਝੂ ਖੁਸ਼ੀ ਦੇ ਸਨ। ਕੁਝ ਦਿਨਾਂ ਬਾਅਦ ਰਾਜਕੁਮਾਰ ਤੇ ਸਿੰਡਰੇਲਾ ਦਾ ਸ਼ਾਨਦਾਰ ਵਿਆਹ ਹੋਇਆ। ਪੂਰਾ ਰਾਜ ਖੁਸ਼ ਸੀ। ਉਸ ਦੀ ਮਤਰੇਈ ਮਾਂ ਤੇ ਭੈਣਾਂ ਨੇ ਮਾਫ਼ੀ ਮੰਗੀ ਤੇ ਦਿਆਲੂ ਸਿੰਡਰੇਲਾ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ। ਹੁਣ ਉਹ ਰਾਜ ਮਹਿਲ ਵਿੱਚ ਰਹਿੰਦੀ ਸੀ, ਪਰ ਉਸ ਦੇ ਸੁਭਾਅ ਵਿੱਚ ਜ਼ਰਾ ਵੀ ਘਮੰਡ ਨਹੀਂ ਸੀ। ਉਹ ਹਮੇਸ਼ਾ ਨਿਮਰ ਤੇ ਦਿਲ ਦੀ ਚੰਗੀ ਬਣ ਕੇ ਰਹਿੰਦੀ। ਹਰ ਰਾਤ ਉਹ ਅਸਮਾਨ ਵੱਲ ਵੇਖਦੀ, ਮੁਸਕਰਾਉਂਦੀ ਤੇ ਜਿਵੇਂ ਮਾਂ ਨਾਲ ਗੱਲਾਂ ਕਰਦੀ, "ਦੇਖੋ ਮਾਂ, ਤੁਹਾਡੀ ਬੇਟੀ ਹੁਣ ਸੱਚਮੁੱਚ ਖੁਸ਼ ਹੈ।" ਜੋ ਦਿਲੋਂ ਨੇਕ ਤੇ ਸੱਚੇ ਹੁੰਦੇ ਹਨ, ਉਹਨਾਂ ਦੀ ਕਿਸਮਤ ਇੱਕ ਦਿਨ ਜ਼ਰੂਰ ਚਮਕਦੀ ਹੈ, ਕਿਉਂਕਿ ਭਲਾਈ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਪੰਜ ਸਾਲ ਦੀ ਪ੍ਰਭਜੋਤ, ਦੋ ਸਾਲ ਦੇ ਗੁਰਜੋਤ ਸਿੰਘ, ਪੰਜ ਸਾਲਾਂ ਦੇ ਵਰਦਾਨ, ਦੋ ਸਾਲ ਦੇ ਗੁਰਜਾਪ ਸਿੰਘ ਗਿੱਲ ਤੇ ਸੁਖਨਾਜ ਕੌਰ ਨੂੰ ਸਾਡੀਆਂ ਪੰਜਾਬੀ ਕਹਾਣੀਆਂ ਪਿਆਰ ਨਾਲ ਦੇਖਣ ਲਈ ਦਿਲੋਂ ਧੰਨਵਾਦ। ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਹੋਰ ਵੀ ਕਹਾਣੀਆਂ ਬਣਾਉਣ ਦੇ ਲਈ ਹੱਲਾਸ਼ੇਰੀ ਮਿਲਦੀ ਹੈ। ਸਾਡਾ ਸੁਪਨਾ ਹੈ ਕਿ ਨਵੀਂ ਪੀੜ੍ਹੀ ਨੂੰ ਦਾਦੇ ਦਾਦੀਆਂ ਤੇ ਨਾਨੇ ਨਾਨੀਆਂ ਦੀਆਂ ਪੁਰਾਣੀਆਂ ਕਹਾਣੀਆਂ ਦੇ ਨਾਲ ਦੁਬਾਰਾ ਜੋੜ ਸਕੀਏ ਤੇ ਹੋਰ ਨਵੀਆਂ ਕਹਾਣੀਆਂ ਨੂੰ ਵੇਖਣ ਦੇ ਲਈ ਤੁਸੀਂ ਸਾਡਾ YouTube channel like, share ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਿਉਂਦੇ ਵਸਦੇ ਰਹੋ। ਜ਼ਿੰਦਗੀ ਜਿੰਦਾਬਾਦ।